ਜੈ ਸ਼੍ਰੀ ਰਾਮ, ਜੈ ਮਹਾਕਾਲੀ, ਹਰ ਹਰ ਮਹਾਦੇਵ। ਦੋਸਤੋ, ਮੈਂ ਅਰਵਿੰਦ ਗੌਤਮ, ਸ਼ਿਵ ਸੈਨਾ ਪੰਜਾਬ ਯੁਵਾ ਇਕਾਈ ਪੰਜਾਬ ਚੇਅਰਮੈਨ। ਅੱਜ ਸਾਡੇ ਕੋਲ ਘਨੌਲੀ ਵਿਖੇ ਸਾਡੇ ਹੈੱਡ ਆਫਿਸ ਦੇ ਵਿੱਚ ਡੇਰਾਬੱਸੀ ਤੋਂ ਰਾਧੇ ਸ਼ਾਮ ਜੀ, ਇੱਧਰ ਕਰੋ, ਨਰਿੰਦਰ ਗੋਇਲ ਜੀ, ਵਿਜੇ ਦੱਤਾ ਜੀ, ਰਾਖੀ ਮੈਡਮ ਜੀ, ਸ਼ਰਧਾ ਸੈਣੀ ਜੀ, ਗੁਲਸ਼ਨ ਵਾਲਮੀਕੀ ਜੀ ਅੱਜ ਸਾਡੇ ਕੌਮੀ ਪ੍ਰਧਾਨ ਸ਼੍ਰੀ ਸੰਜੀਵ ਕੁਮਾਰ ਘਨੌਲੀ ਜੀ ਕੋਲ ਆਪਣੀਆਂ ਕੁਝ ਸਮੱਸਿਆਵਾਂ ਲੈ ਕੇ ਆਏ ਹੈ। ਸੋ ਸਭ ਤੋਂ ਪਹਿਲਾਂ ਮੈਂ ਨਰਿੰਦਰ ਗੋਇਲ ਜੀ ਨੂੰ ਕਹੂੰਗਾ, ਤੁਸੀਂ ਥੋੜਾ ਜਿਹਾ ਕੁ ਇਹਦੇ ਤੇ ਚਾਨਣਾ ਪਾਓ ਜੋ ਤੁਹਾਡੀਆਂ ਸਮੱਸਿਆਵਾਂ ਉਹਦੇ ਤੇ।
ਜੈ ਸ਼੍ਰੀ ਰਾਮ ਜੀ। ਅੱਜ ਅਸੀਂ ਪੰਜਾਬ ਦੇ ਪ੍ਰਧਾਨ ਸ਼ਿਵ ਸੈਨਾ ਦੇ ਸੰਜੀਵ ਧਨੌਲੀ ਜੀ ਕੋਲ, ਕੌਮੀ ਪ੍ਰਧਾਨ, ਇਹਨਾਂ ਕੋਲ ਅਸੀਂ ਆਪਣੀ ਅਰਦਾਸ ਲੈ ਕੇ ਆਏ ਹਾਂ।
ਕੌਮੀ ਪ੍ਰਧਾਨ।
ਅਸੀਂ ਜੀਰਕਪੁਰ ਦੇ ਵਿੱਚ ਇੱਕ ਛੋਟਾ ਜਿਹਾ ਬੇੜਾ ਚੁੱਕਿਆ ਧਰਮ ਦੀ ਖਾਤਰ। ਉਹ ਕੀ ਹੈ? ਪੰਚਕੁਲਾ ਦੇ ਵਿੱਚ ਮਹਿਲਾਵਾਂ ਦੀ ਇੱਕ ਰਾਮਲੀਲਾ ਹੋਣੇ ਜਾ ਰਹੀ ਹੈ। ਅਸੀਂ ਉਸ ਰਾਮਲੀਲਾ ਦੇ ਵਿਰੋਧ ਦੇ ਵਿੱਚ ਨਹੀਂ ਹਾਂ। ਅਸੀਂ ਮੈਡਮ ਨੂੰ, ਜਿਹੜੀ ਕਿ ਜੜੋਂ ਸੇ ਜੁੜੋ ਇੱਕ ਸੰਸਥਾ ਦੇ ਨਾਂ ਤੇ ਰਾਮਲੀਲਾ ਮਹਿਲਾਵਾਂ ਦੇ ਉੱਤੇ ਕਰਵਾ ਰਹੀ ਹੈ, ਅਸੀਂ ਉਹਨਾਂ ਨੂੰ ਇੱਕੋ ਹੀ ਰਿਕੁਐਸਟ ਕੀਤੀ ਸੀ ਵੀ ਦੋ ਤਿੰਨ ਕਿਰਦਾਰ ਹੈ ਜਿਹੜੇ ਭਗਵਾਨ ਸ਼੍ਰੀ ਪਰਸ਼ੂਰਾਮ ਜੀ ਦਾ, ਸ਼੍ਰੀ ਬਜਰੰਗਬਲੀ ਜੀ ਦਾ, ਇਹ ਕਿਰਦਾਰ ਜਿਹੜੇ ਹੈ ਇਹ ਮਹਿਲਾਵਾਂ ਤੋਂ ਨਾ ਕਰਵਾ ਕੇ ਜੈਂਟਸ ਤੋਂ ਕਰਵਾਇਆ ਜਾਵੇ ਜਾਂ ਛੋਟੇ ਬੱਚਿਆਂ ਤੋਂ ਕਰਵਾਇਆ ਜਾਵੇ। ਸਾਡੀ ਇੰਨੀ ਕੁ ਅਰਦਾਸ ਸੀ, ਪਰ ਪ੍ਰਸ਼ਾਸਨ ਪੰਚਕੁਲਾ, ਜਿੱਥੇ ਕਿ ਸਰਕਾਰ ਬੀਜੇਪੀ ਦੀ ਹੈ, ਸਾਡੀ ਕੋਈ ਸੁਣਵਾਈ ਨਹੀਂ ਉੱਥੇ ਹੋ ਰਹੀ। ਅਸੀਂ ਪ੍ਰਧਾਨ ਜੀ ਦਾ ਸਹਿਯੋਗ ਲੈਣ ਲਈ ਆਏ ਸੀ, ਪਰ ਮੈਂ ਇੱਕ ਗੱਲ ਕਲੀਅਰ ਕਰਨਾ ਚਾਹੁੰਦਾ, ਤੇਈ ਤਰੀਕ ਨੂੰ ਰਾਮਲੀਲਾ ਹੋਣ ਜਾ ਰਹੀ ਹੈ। ਜੇ ਉਹਨਾਂ ਨੇ ਸਾਡੇ ਇਹ ਕਿਰਦਾਰ ਉਹਦੇ ਵਿੱਚ ਨਹੀਂ ਚੇਂਜ ਕੀਤੇ ਧਰਮ ਦੀ ਖਾਤਰ, ਤਾਂ ਅਸੀਂ ਉੱਥੇ ਤਿੰਨ ਬੰਦੇ, ਮੈਂ, ਨਰਿੰਦਰ ਗੋਇਲ, ਰੋਹਿਤ ਸ਼ਰਮਾ, ਵਿਜੇ ਦੱਤਾ ਜੀ, ਤਿੰਨੇ ਜਾਣੇ ਅਸੀਂ ਉੱਥੇ ਆਤਮਦਾਹ ਕਰਾਂਗੇ। ਜੈ ਸ਼੍ਰੀ ਰਾਮ।
ਬਾਕੀ ਮੈਂ ਕਲੀਅਰ ਕਰ ਦੇਣਾ ਚਾਹੁੰਦਾ।
ਵਿਜੇ ਵਿਜੇ ਦੱਤਾ ਜੀ ਦੱਸਣਗੇ। ਵਿਜੇ ਦੱਤਾ ਜੀ, ਤੁਸੀਂ ਭੈਣ ਜੀ ਬਾਰੇ ਵੀ ਜੋ ਸਮੱਸਿਆ ਉਹ ਵੀ ਕਲੀਅਰ ਕਰੋ ਜੀ।
ਮੈਂ ਜੈ ਸ਼੍ਰੀ ਰਾਮ ਜੀ। ਪਹਿਲੀ ਗੱਲ ਤਾਂ ਮੈਂ ਇਹ ਕਹਿਣਾ ਕਿ ਮੈਡਮ ਬਹੁਤ ਬੜਾ ਵਿਕਟਮ ਕਾਰਡ ਖੇਡਦੀ ਹੈ ਕਿ ਲੇਡੀਜ਼ ਨੂੰ ਅਸੀਂ ਰਾਮਲੀਲਾ ਰੋਕ ਨਹੀਂ ਰਹੇ। ਦੂਜੀ ਗੱਲ, ਇਹ ਮੈਡਮ ਪਹਿਲੇ ਰਾਮਲੀਲਾ ਆਪਣੇ ਉੱਥੇ ਹਾਲੀਵੁੱਡ 'ਚ ਕਰਦੀ ਸੀ ਢਕੋਲੀ, ਐਤਕੀਂ ਭਜਾਤੀ ਗਈ ਉੱਥੋਂ ਦੀ, ਹੁਣ ਭੱਜ ਕੇ ਉਹ ਅਹ, ਆਪਣਾ ਪੰਚਕੂਲੇ ਪਹੁੰਚ ਗਏ ਹਰਿਆਣੇ 'ਚ।
ਤੀਸਰੀ ਗੱਲ, ਮੈਂ ਇੱਕੋ ਗੱਲ ਕਹਿਣਾ ਕਿ ਜਿੱਦਣ ਇਹ ਗੱਲ ਹੋਈ ਆ, ਆਪਾਂ ਨੂੰ ਰੋਕਣ ਗਏ ਆ, ਜੋ ਨਰਿੰਦਰ ਗੋਇਲ ਜੀ ਨੇ ਕਿਹਾ, ਵਾਕਈ ਆਪਾਂ ਧਰਮ ਦੇ ਨਾਲ ਖੜੇ ਸੀ, ਖੜੇ ਹਾਂ, ਖੜੇ ਰਹਾਂਗੇ, ਮਰਾਂਗੇ ਔਰ ਮਾਰਾਂਗੇ। ਦੂਜੀ ਗੱਲ, ਸਾਡੀ ਭੈਣ ਦੀ ਉਦੋਂ ਇੰਨਾ ਨਰਾਦਰ ਹੋਇਆ, ਜਿਹੜੀ ਬਾਲਮੀਕੀ ਸਮਾਜ ਤੋਂ ਆ। ਅਸੀਂ ਜੇ ਰੋਕਿਆ ਉਹਨਾਂ ਬੰਦਿਆਂ ਨੂੰ ਕਿ ਇਹ ਸ਼ਬਦ ਨਾ ਕਹੋ ਸਾਡੀ ਭੈਣ ਬਾਰੇ, ਸਾਡੇ ਨਾਲ ਆਈ ਹੈ, ਹਿੰਦੂ ਧਰਮ ਤੋਂ ਆਈ ਹੈ, ਤਾਂ ਉਹਦੇ ਘਰ ਵਾਲੇ ਨੇ ਪਲੱਸ ਉਹਦੇ ਨਾਲ ਦੋ ਬੰਦੇ ਹੋਰ ਸੀ, ਜੇਤਲੀ ਔਰ ਇੱਕ ਨੀਲੀ ਟੀ-ਸ਼ਰਟ ਵਾਲਾ, ਉਹਨਾਂ ਇਹਨਾਂ ਤਿੰਨਾਂ ਨੇ ਇਹ ਕਿਹਾ ਕਿ ਜੋ ਵੀ ਉਹਨਾਂ ਨੇ ਸ਼ਬਦ ਵ- ਵਰਤੇ, ਉਹ ਬੜੇ ਹੀ ਗੰਦੇ ਔਰ ਸੁ- ਸੁਣਨ ਵਾਲੇ ਨਹੀਂ ਸੀ। ਤੇ ਮੈਂ ਇਹੀ ਕਹਿ ਰਿਹਾ ਕਿ ਆਪਾਂ ਆਪਣੀ ਭੈਣ ਖਾਤਰ ਔਰ ਆਪਣੇ ਧਰਮ ਖਾਤਰ ਜਾਨ ਦੇ ਦਾਂਗੇ, ਜੋ ਮਰਜ਼ੀ ਹੋਏ। ਤੇਈ ਤਰੀਕ ਨੂੰ ਗੋਇਲ ਸਾਹਿਬ ਨੇ ਕਿਹਾ, ਆਪਾਂ ਤਿੰਨ ਬੰਦੇ ਜਾਨ ਦਿਆਂਗੇ ਤੇ ਦਿਆਂਗੇ, ਪਰ ਰਾਮਲੀਲਾ ਰੋਕ ਕੇ ਰਹਾਂਗੇ। ਬਾਕੀ ਪ੍ਰਧਾਨ ਜੀ।
ਸਾਡੇ ਸਾਡੇ ਪ੍ਰਧਾਨ, ਕੌਮੀ ਪ੍ਰਧਾਨ ਸ਼੍ਰੀ ਸੰਜੀਵ ਘਨੌਲੀ ਜੀ। ਪ੍ਰਧਾਨ ਜੀ, ਤੁਸੀਂ ਥੋੜਾ ਚਾਨਣਾ।
ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਦੇਖੋ, ਪ੍ਰਭੂ ਸ਼੍ਰੀ ਰਾਮ ਜੀ ਦੀ ਹਰ ਸਾਲ ਦੀ ਤਰ੍ਹਾਂ ਰਾਮਲੀਲਾ ਹੁੰਦੀ ਆ, ਦੇਸ਼ ਵਿੱਚ ਨਹੀਂ ਵਿਦੇਸ਼ਾਂ ਦੇ ਵਿੱਚ ਵੀ ਹੋ ਰਹੀ ਆ। ਬੜਾ ਵਧੀਆ ਉਪਰਾਲਾ ਪ੍ਰਭੂ ਰਾਮ ਜੀ ਦੀ ਜੀਵਨੀ ਬਾਰੇ। ਪਰ ਇੱਕ ਦੁਖਦਾਈ ਘਟਨਾ ਹੈ, ਸਾਡੇ 'ਚ ਸਾਡੇ ਸੀਨੀਅਰ ਸਿਟੀਜ਼ਨ ਆਏ ਨੇ, ਸਾਡੇ ਗੋਇਲ ਸਾਹਿਬ ਆਏ ਨੇ, ਦੱਤਾ ਜੀ ਆਏ ਨੇ। ਪਹਿਲਾਂ ਤਾਂ ਮੈਂ ਇਹਨਾਂ ਨੂੰ ਕਹਿੰਦਾ ਏ ਵੀ ਤੁਸੀਂ ਸਾਡੇ ਧਰਮ ਦੇ ਯੋਧਾ, ਅਸੀਂ ਮਰਨ ਵਾਲੀ ਗੱਲ ਨਹੀਂ ਕਰਨੀ। ਜਿਹੜੀ ਇਹਨਾਂ ਨੇ ਕਿਹਾ ਵੀ ਤੇਈ ਤਰੀਕ ਨੂੰ ਅਸੀਂ ਆਤਮਦਾਹ ਕਰਾਂਗੇ, ਬਿਲਕੁਲ ਨਹੀਂ। ਅਸੀਂ ਦੱਤਾ ਜੀ, ਗੋਇਲ ਸਾਹਿਬ, ਯੋਧਾ ਯੋਧਾ ਲੜ ਕੇ ਮਾਰਨ ਵਾਲੇ ਆ, ਮਰਨ ਵਾਲੇ ਨਹੀਂ। ਅਸੀਂ ਮਾਰਾਂਗੇ ਜਿਹੜੇ ਸਾਡੇ ਦੇਸ਼ ਦੇ ਦੁਸ਼ਮਣ ਆ, ਜਿਹੜੇ ਸਾਡੀ ਕੌਮ ਦੇ ਦੁਸ਼ਮਣ ਆ, ਜਿਹੜੇ ਸਾਡੇ ਧਰਮ ਦੇ ਖਿਲਾਫ ਪ੍ਰਚਾਰ ਕਰਦੇ ਨੇ, ਉਹਨਾਂ ਦੇ। ਮਰਨ ਵਾਲੀ ਗੱਲ ਨਹੀਂ ਕਰਨੀ ਆਪਾਂ, ਕੋਈ ਐਸਾ ਸੁਸਾਈਡ ਵਾਲੀ ਜਾਂ ਆਤਮਦਾਹ ਵਾਲੀ ਕੋਈ ਗੱਲ ਨਹੀਂ ਕਰਨੀ। ਦੂਜੀ ਗੱਲ ਆ ਲੇਡੀਜ਼ ਦਾ, ਚਲੋ ਠੀਕ ਹੈ, ਪ੍ਰਭੂ ਰਾਮ ਜੀ ਦੇ ਜੀਵਨ ਬਾਰੇ ਦੱਸਣਾ ਸਭ ਨੂੰ ਅਧਿਕਾਰ ਆ, ਆਜ਼ਾਦ ਦੇਸ਼ ਆ, ਦੱਸਣਾ ਚਾਹੀਦਾ। ਪਰ ਜਿੱਥੇ ਭਗਵਾਨ ਪਰਸ਼ੂਰਾਮ ਜੀ ਦੀ ਗੱਲ ਹੈ, ਜਿੱਥੇ ਹਨੂਮਾਨ ਜੀ ਦੀ ਗੱਲ ਆ, ਜਿਹੜੇ ਕਦੀ ਵੀ ਔਰਤਾਂ ਨੂੰ ਆਪਣੇ ਮੰਦਰ ਚ ਆਉਣ ਨਹੀਂ ਦਿੰਦੇ, ਸਮਰਪ ਉਹਨਾਂ ਦੇ ਹੱਥ ਟੱਚ ਨਹੀਂ ਹੋਣ ਦਿੰਦੇ, ਉਹਨਾਂ ਦਾ ਰੋਲ ਇੱਕ ਲੇਡੀਜ਼ ਕਰੇ, ਇਹ ਕਦੀ ਬਰਦਾਸ਼ਤ ਨਹੀਂ ਕੀਤਾ ਜਾਏਗਾ। ਇਹ ਸਾਡੀ ਕੌਮ ਵਾਸਤੇ ਬਹੁਤ ਮਾੜੀ ਗੱਲ ਆ। ਸਾਡੇ ਧਰਮ ਦਾ ਇਹ ਸਭ ਤੋਂ ਬੜਾ ਅਪਮਾਨ ਹੈ ਜੇ ਕੋਈ ਲੇਡੀਜ਼, ਬਾਰਾਂ ਸਾਲ ਦਾ ਬੱਚਾ ਜਿਹੜਾ, ਉਹ ਤਾਂ ਫਿਰ ਵੀ ਥੋੜਾ ਬਹੁਤਾ, ਵੈਸੇ ਤਾਂ ਉਹਦਾ ਵੀ ਹੱਕ ਨਹੀਂ ਬਣਦਾ, ਪਰ ਉਹਨੂੰ ਸਾਡੇ ਧਰਮ 'ਚ ਇਜਾਜ਼ਤ ਆ, ਕਿਉਂਕਿ ਅਸੀਂ ਕੰਜਕਾ ਪੂਜਨਾ ਕਰਦੇ ਆ, ਕੰਜਕ ਬਣ ਸਕਦੀ ਆ, ਪਰ ਜਿਹੜੀ ਬਾਰਾਂ ਸਾਲ ਤੋਂ ਬਾਅਦ ਉਹਨੂੰ ਕੋਈ ਅਧਿਕਾਰ ਨਹੀਂ। ਇਹਨਾਂ ਨੇ ਜਿਹੜਾ ਉਪਰਾਲਾ ਕੀਤਾ ਸੀ, ਬੜਾ ਵਧੀਆ ਕੀਤਾ ਸੀ ਵੀ ਸਾਡੇ ਅਸੀਂ ਧਰਮ ਦੀ ਜਾਣਕਾਰੀ ਦੇਣੀ ਆ, ਨਾ ਕਿ ਧਰਮ ਨੂੰ ਵਿਗਾੜਨਾ ਹੈ। ਬੇਅਦਬੀ ਕਰਨੀ ਆ, ਉਹ ਬੇਅਦਬੀ ਹੋ ਰਹੀ ਆ, ਉਹ ਰੋਕਣੀ ਚਾਹੀਦੀ। ਉਹ ਪ੍ਰਸ਼ਾਸਨ ਦੀ ਵੀ ਜ਼ਿੰਮੇਵਾਰੀ ਬਣਦੀ, ਸਾਡੇ ਸਮਾਜ ਦੀ ਵੀ ਜ਼ਿੰਮੇਵਾਰੀ ਬਣਦੀ। ਇਹਨਾਂ ਨੇ ਆਪਣੇ ਸਮਾਜ ਦੀ ਜ਼ਿੰਮੇਵਾਰੀ ਨੂੰ ਸਹੀ ਤਰੀਕੇ ਨਾਲ ਲੋਕਾਂ ਅੱਗੇ ਉਜਾਗਰ ਕੀਤਾ। ਤੇ ਦੂਜੀ ਗੱਲ ਹੈ ਸਾਡੀ ਭੈਣ ਰਾਖੀ ਜੀ, ਜਿਨ੍ਹਾਂ ਨੂੰ ਵਾਲਮੀਕ ਜੀ ਦੇ ਨਾਮ ਤੇ ਗਾਲਾਂ ਕੱਢੀਆਂ ਗਈਆਂ, ਗਲਤ ਲਫ਼ਜ਼ ਯੂਜ਼ ਕੀਤੇ ਗਏ, ਉਹਨਾਂ ਤੇ ਹੁਣ ਤੱਕ ਪਰਚਾ ਨਹੀਂ ਦਰਜ ਹੋਇਆ। ਬੜੇ ਦੁੱਖ ਦੀ ਗੱਲ ਹੈ ਵੀ ਪੰਜਾਬ ਦੀ ਇਸ ਪਵਿੱਤਰ ਧਰਤੀ, ਗੁਰੂ ਪੀਰਾਂ ਦੀ ਧਰਤੀ ਤੇ ਜੀਰਕਪੁਰ ਦੇ ਵਿੱਚ ਐਸਐਚਓ ਨੂੰ ਇਸ ਪੂਰੇ ਸਮਾਜ ਦੇ ਲੋਕ ਜਾ ਕੇ ਦਰਖਾਸਤ ਦੇ ਕੇ ਆਏ, ਡਾਇਰੀ ਨੰਬਰ ਬਕਾਇਦਾ ਲਿੱਤਾ, ਪਰ ਹੁਣ ਤੱਕ ਪਰਚਾ ਨਹੀਂ ਦਰਜ ਹੋਇਆ। ਇੱਕ ਸਾਡੀ ਭੈਣ ਦੀ ਇਨਸਲਟ ਕੀਤੀ ਜਾਵੇ, ਸਾਡੇ ਜਾਤੀ ਸ਼ਬਦ ਵਰਤੇ ਜਾਣ, ਉਹਨਾਂ ਤੇ ਕਾਰਵਾਈ ਨਹੀਂ ਕੀਤੀ ਜਾ ਰਹੀ। ਤਿੰਨ ਚਾਰ ਦਿਨ ਬੀਤਣ ਦੇ ਬਾਵਜੂਦ ਇਹਨਾਂ ਨੂੰ ਧਰਨੇ ਲਾਣੇ ਪਏ। ਉਲਟਾ ਜਦੋਂ ਇਹਨਾਂ ਨੇ ਬੇਨਤੀ ਕੀਤੀ ਤਾਂ ਉੱਥੇ ਦੇ ਐਸਐਚਓ ਇਹਨਾਂ ਨੂੰ ਧੱਕੇ ਮਾਰ ਰਿਹਾ, ਸੀਨੀਅਰ ਸਿਟੀਜ਼ਨ ਨੂੰ ਬਾਂਹ ਤੋਂ ਫੜ ਕੇ ਧੱਕੇ ਮਾਰ ਰਿਹਾ। ਇਹ ਕਿੱਥੇ ਦਾ ਇਨਸਾਫ ਆ? ਇਹ ਸਾਡੀ ਪੰਜਾਬ ਦੀ ਧਰਤੀ ਤੇ ਹੋ ਰਿਹਾ। ਮੈਂ ਅੱਜ ਇਹਨਾਂ ਨੂੰ ਵਿਸ਼ਵਾਸ ਦਵਾਉਂਦਾ, ਭੈਣ ਨੂੰ ਵੀ ਵਿਸ਼ਵਾਸ ਦਵਾਉਂਦਾ ਵੀ ਜਦੋਂ ਤੱਕ ਤੁਹਾਨੂੰ ਇਨਸਾਫ ਨਹੀਂ ਦ- ਮਿਲਦਾ, ਸ਼ਿਵ ਸੈਨਾ ਪੂਰੀ ਤੁਹਾਡੇ ਨਾਲ ਹੈ। ਜਿੱਥੇ ਹਿੰਦੂ ਸਮਾਜ, ਵਾਲਮੀਕ ਸਮਾਜ ਸਾਡੇ ਵਿੱਚ ਬੈਠੇ ਨੇ, ਸਾਡੇ ਭਾਈ ਸਾਹਿਬ ਰਾਧੇ ਸ਼ਿਆਮ ਜੀ, ਪੂਰਾ ਵਾਲਮੀਕ ਸਮਾਜ ਇਹਨਾਂ ਦੇ ਨਾਲ ਹੈ। ਜੇ ਇਹਨਾਂ ਨੂੰ ਇਨਸਾਫ ਨਾ ਮਿਲਿਆ ਤਾਂ ਜਿੱਥੇ ਹਿੰਦੂ ਸਮਾਜ, ਵਾਲਮੀਕ ਸਮਾਜ ਦੀ ਗੱਲ ਆ, ਸ਼ਿਵ ਸੈਨਾ ਪੂਰੀ ਪੰਜਾਬ ਦੀ ਇਹਨਾਂ ਦੇ ਨਾਲ ਜਾ ਕੇ ਮੋਢੇ ਨਾਲ ਮੋਢਾ ਲਾ ਕੇ ਜਦੋਂ ਤੱਕ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ, ਅਸੀਂ ਪਿੱਛੇ ਨਹੀਂ ਹਟਾਂਗੇ। ਅੱਜ ਅਸੀਂ ਮੀਡੀਆ ਜ਼ਰੀਏ ਇਹਨਾਂ ਨੂੰ ਯਕੀਨ ਦਵਾਉਂਦਾ ਵੀ ਤੇਈ ਤਰੀਕ ਮੰਗਲਵਾਰ ਨੂੰ ਤਿੰਨ ਵਜੇ ਤੱਕ ਜੇ ਭੈਣ ਦੇ ਖਿਲਾਫ, ਭੈਣ ਦੇ ਹੱਕ ਦੇ ਵਿੱਚ ਪਰਚਾ ਦਰਜ ਕਰਕੇ ਉਹਨੂੰ ਜੇਲ੍ਹ 'ਚ ਨਾ ਭੇਜਿਆ, ਤਾਂ ਅਸੀਂ ਤੇਈ ਤਰੀਕ ਨੂੰ ਮੋਹਾਲੀ ਜ਼ਿਲ੍ਹੇ ਦੇ ਵਿੱਚ ਇੱਕ ਵੱਡੇ ਸਾਰੇ ਜਿੰਨੇ ਵੀ ਹਿੰਦੂ ਸਮਾਜ ਦੇ ਮੋਹਤਬਰ ਲੋਕ ਨੇ, ਵਾਲਮੀਕ ਸਮਾਜ ਦੇ ਲੋਕ ਨੇ, ਸ਼ਿਵ ਸੈਨਾ ਦੇ ਸਮਾਜ ਲੋਕ ਨੇ, ਸੈਣੀ ਬਰਾਦਰੀ ਦੇ ਲੋਕ ਨੇ, ਸਾਡੇ ਸੀਨੀਅਰ ਸਿਟੀਜ਼ਨ ਜਿਹੜੇ, ਇਹਨਾਂ ਸਾਰਿਆਂ ਦੀ ਮੀਟਿੰਗ ਲੈ ਕੇ ਅਸੀਂ ਤੇਈ ਤਰੀਕ ਨੂੰ ਫੈਸਲਾ ਲਵਾਂਗੇ ਕਿ ਪੰਜਾਬ ਦੇ ਵਿੱਚ ਅਸੀਂ ਉੱਥੇ ਦੇ ਸਾਡੇ ਐਸਐਸਪੀ ਸਾਹਿਬ ਜਿਹੜੇ ਮੋਹਾਲੀ ਦੇ, ਉਹਨਾਂ ਨੂੰ ਘੇਰਿਆ ਜਾਏ, ਡੀਸੀ ਸਾਹਿਬ ਨੂੰ ਘੇਰਿਆ ਜਾਏ ਜਾਂ ਮੇਨ ਰੋਡ ਹਾਈਵੇ ਜਾਮ ਕੀਤਾ ਜਾਵੇ। ਅਸੀਂ ਇਹ ਫੈਸਲਾ ਲੈ ਕੇ ਫਿਰ ਅਸੀਂ ਤੇਈ ਤਰੀਕ ਨੂੰ ਇੱਕ ਕਦਮ ਚੁੱਕਾਂਗੇ। ਉਹਦੇ ਵਿੱਚ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੋਏਗੀ ਜੇ ਕੋਈ ਨੁਕਸਾਨ ਹੋਵੇਗਾ। ਲੋਕਾਂ ਨੂੰ ਵੀ ਅਪੀਲ ਕਰਾਂਗੇ, ਜੇ ਤੇਈ ਤਰੀਕ ਤੱਕ ਸਾਡਾ ਮੰਨਿਆ ਨਾ ਤੇ ਅਸੀਂ ਰੋਡ ਜਾਮ ਕਰਦੇ ਆ ਤਾਂ ਸਾਡਾ ਸਹਿਯੋਗ ਕਰੋ। ਜੇ ਉਹਦੇ ਵਿੱਚ ਕੋਈ ਕਿਸੇ ਤਰ੍ਹਾਂ ਦਾ ਨੁਕਸਾਨ ਹੁੰਦਾ ਤਾਂ ਉਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੋਏਗੀ। ਪੂਰੀ ਸ਼ਿਵ ਸੈਨਾ, ਵਾਲਮੀਕ ਸਮਾਜ, ਹਿੰਦੂ ਸਮਾਜ, ਸੈਣੀ ਸਮਾਜ, ਸਾਰੇ ਸਮਾਜ ਨੂੰ ਇਕੱਠੇ ਲੈ ਕੇ ਆਪਣੇ ਹੱਕ ਲਈ ਜੇ ਧਰਨਾ ਲਾਣਾ ਪਿਆ, ਪ੍ਰਦਰਸ਼ਨ ਕਰਨਾ ਪਿਆ, ਰੋਡ ਮਾਰਚ ਕਰਨਾ ਪਿਆ, ਐਸਐਸਪੀ ਘੇਰਨਾ ਪਿਆ, ਡੀਐਸਪੀ ਘੇਰਨਾ ਪਿਆ, ਅਸੀਂ ਘੇਰਾਂਗੇ। ਅੱਜ ਇਹਨਾਂ ਨੂੰ ਵਿਸ਼ਵਾਸ ਦਵਾਉਂਦੇ ਵੀ ਰਾਮਲੀਲਾ ਤਾਂ ਬੰਦ ਹੋ ਕੇ ਹੀ ਰਹੇਗੀ, ਕਿਉਂਕਿ ਹੋ ਨਹੀਂ ਸਕਦਾ ਕਿ ਉੱਥੇ ਦੇ ਡਿਪਟੀ ਕਮਿਸ਼ਨਰ ਉਹਨਾਂ ਨੂੰ ਇਜਾਜ਼ਤ ਦੇਵੇ, ਕਿਉਂਕਿ ਇਹ ਸਮਾਜ ਦਾ ਇਹ ਧਾਰਮਿਕ ਮੁੱਦਾ ਹੈ। ਉੱਥੇ ਜੇ ਭਾਵਨਾਵਾਂ ਭੜਕੀਆਂ ਤਾਂ ਡੀਸੀ ਸਾਹਿਬ ਦੀ ਵੀ ਰਿਸਪੌਂਸਿਬਿਲਟੀ ਬਣਦੀ ਆ ਵੀ ਸਾਡੇ ਸਮਾਜ ਦੀਆਂ ਭਾਵਨਾਵਾਂ ਨਾ ਭੜਕੇ। ਅਸੀਂ ਦੇਸ਼ ਦਰੋਹ ਦਾ ਮੁਕੱਦਮਾ ਦਰਜ ਕਰਾਵਾਂਗੇ, ਅਸੀਂ ਭਾਵਨਾਵਾਂ ਦਾ ਡੀਸੀ ਸਾਹਿਬ ਤੇ ਵੀ ਪਰਚਾ ਦਰਜ ਕਰਾਵਾਂਗੇ ਜੇ ਉਹਨਾਂ ਨੂੰ ਪਰਮਿਸ਼ਨ ਅਲਾਉ ਕਰਦੇ, ਕਿਉਂਕਿ ਪੰਜਾਬ ਦੇ ਵਿੱਚ ਡੀਸੀ ਸਾਹਿਬ ਨੇ ਉਹਨਾਂ ਨੂੰ ਇਜਾਜ਼ਤ ਨਹੀਂ ਦਿੱਤੀ, ਉਹ ਅੱਜ ਹਰਿਆਣੇ ਦੇ ਵਿੱਚ ਜਾ ਕੇ ਇਜਾਜ਼ਤ ਲੈ ਰਿਹਾ, ਤਾਂ ਹਰਿਆਣੇ ਦੇ ਖਿਲਾਫ ਵੀ ਅਸੀਂ ਜੇ ਕੋਰਟ 'ਚ ਜਾਣਾ ਪਿਆ ਕੋਰਟ 'ਚ ਜਾਵਾਂਗੇ, ਅਸੀਂ ਰੋਡ ਵੀ ਜਾਮ ਕਰਾਂਗੇ, ਕਿਉਂਕਿ ਸ਼ਿਵ ਸੈਨਾ ਦਾ ਕੰਮ ਹੈ ਧਾਰਮਿਕ, ਕਿਤੇ ਵੀ ਇਸ ਧਰਮ ਦੀ ਲੋੜ ਆ ਅਸੀਂ ਸਮਰਪਿਤ ਹਾਂ। ਜੈਕਾਰਾ ਵੀਰ ਬਜਰੰਗੇ।